ਆ। ਤੁਸੀਂ ਐਵੇਂ ਆਹ ਜਿਹੜੀ ਡਾਇਰੀ ਲਈ ਫਿਰਦੇ, ਪਤਾ ਨਹੀਂ ਕਿਹੜੀ ਡਾਇਰੀ ਆ। ਉਹ ਐਵੇਂ ਕਹਿੰਦੇ ਲਾਲ ਡਾਇਰੀ ਤੇ ਲਿਖਤਾ ਜੀ। ਉਹ ਸਰ, ਤੁਹਾਡੇ ਕੋਲ ਨਾ ਕੋਈ ਲਾਲ ਆ, ਨਾ ਕੋਈ ਹਰੀ ਆ, ਨਾ ਕੋਈ ਚਿੱਟੀ ਆ, ਨਾ ਕੋਈ ਪੀਲੀ ਆ, ਨਾ ਕੋਈ ਫਿੱਕੀ ਆ। ਐਵੇਂ ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ। ਤੁਹਾਡੀ ਨਾ ਕਦੀ ਹੁਣ ਸਰਕਾਰ ਆਉਣੀ ਆ, ਨਾ ਕਦੀ ਸਰਕਾਰ ਬਣਨੀ ਆ। ਅਕਾਲੀ ਦਲ ਤੁਸੀਂ ਆਪਣੇ ਹੱਥੀਂ ਖਤਮ ਕਰਤਾ।
ਮੈਂ ਕੀ ਲਿਖਿਆ? ਅਫਸਰ, ਤਰੀਕ, ਕੀ ਜ਼ੁਲਮ ਕੀਤਾ ਉਹਨੇ, ਕੀ ਠੱਗੀ ਮਾਰੀ ਹੈ, ਕਿਹਦੇ ਨਾਲ ਕੀਤਾ ਹੈ। ਉਹ ਜਦੋਂ ਆਇਆ ਨਾ ਪਹਿਲੇ ਦਿਨ ਨਾਲੇ ਉਹਦੀ ਫੋਟੋ ਵੀ ਲਾ ਰਿਹਾ। ਮੈਂ ਤੁਹਾਨੂੰ ਇੱਕ ਗੱਲ ਦੱਸਦਾਂ, ਆਹ ਅਫਸਰ ਸਾਹਿਬਾਨ ਨੂੰ ਪਤਾ ਹੋਣਾ ਚਾਹੀਦਾ ਕਿ ਝੂਠੇ ਪਰਚੇ ਦੇਣੇ ਗੁਨਾਹ ਹੈ। ਐ ਨਾ ਸੋਚਿਓ ਕਿ ਤੁਸੀਂ ਝੂਠੇ ਪਰਚੇ ਦੇ ਦੋਗੇ। ਅਸੀਂ ਆਉਣ ਸਾਰ ਪਹਿਲੇ 6 ਮਹੀਨੇ ਦੇ ਅੰਦਰ ਜਿਹਨੇ ਜਿਹਨੇ ਝੂਠੇ ਪਰਚੇ ਦਿੱਤੇ ਨਾ, ਆਹ ਬਿਮਾਰੀ ਪੱਕਾ ਹੀ ਮੈਂ ਇਲਾਜ ਕਰਨ ਵਾਲਾ ਹਾਂ। ਉਹਦੇ ਬਾਅਦ ਇਹ ਜਿਹਾ ਸਬਕ ਸਿਖਾਵਾਂਗੇ, ਜ਼ਿੰਦਗੀ 'ਚ ਕੋਈ ਅਫਸਰ ਝੂਠਾ ਕੇਸ ਨਹੀਂ ਕਰੂਗਾ। ਹੁਣ ਵੀ ਬਖਸ਼ ਜਾਓ, ਹੁਣ ਵੀ ਹਟ ਜਾਓ, ਹੁਣ ਵੀ ਹਟ ਜਾਓ। ਆਹ ਜਿਹੜੇ ਲੀਡਰਾਂ ਦੇ ਕਹਿਣ ਤੇ ਕੀਤਾ ਹੈ, ਉਹ ਲੀਡਰ ਵੀ ਨਾਲ ਹੀ ਜਾਣਗੇ ਅੰਦਰ।
ਆ ਤੁਸੀਂ ਐਵੇਂ ਆਹ ਜਿਹੜੀ ਡਾਇਰੀ ਲਈ ਫਿਰਦੇ, ਪਤਾ ਨਹੀਂ ਕਿਹੜੀ ਡਾਇਰੀ ਆ। ਉਹ ਐਵੇਂ ਕਹਿੰਦੇ ਲਾਲ ਡਾਇਰੀ ਤੇ ਲਿਖਤਾ ਜੀ। ਉਹ ਸਰ, ਤੁਹਾਡੇ ਕੋਲ ਨਾ ਕੋਈ ਲਾਲ ਆ, ਨਾ ਕੋਈ ਹਰੀ ਆ, ਨਾ ਕੋਈ ਚਿੱਟੀ ਆ, ਨਾ ਕੋਈ ਪੀਲੀ ਆ, ਨਾ ਕੋਈ ਫਿੱਕੀ ਆ। ਐਵੇਂ ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ। ਤੁਹਾਡੀ ਨਾ ਕਦੀ ਹੁਣ ਸਰਕਾਰ ਆਉਣੀ ਆ, ਨਾ ਕਦੀ ਸਰਕਾਰ ਬਣਨੀ ਆ। ਅਕਾਲੀ ਦਲ ਤੁਸੀਂ ਆਪਣੇ ਹੱਥੀਂ ਖਤਮ ਕਰਤਾ। ਇਸ ਕਰਕੇ ਅਫਸਰਾਂ ਨੂੰ ਪਤਾ, ਹਰ ਚੀਜ਼ ਨੂੰ ਪਤਾ ਕਿ ਹੁਣ ਤੁਹਾਡਾ ਵਕਤ ਗੁਜ਼ਰ ਗਿਆ ਸਰ।